ਲਓ ਬਈ ਦੋਸਤੋ, ਜਿਵੇਂ ਪਹਿਲਾਂ ਵੀਡੀਓ ਪਾਈ ਸੀ, ਖੰਨੇ ਮੰਡੀ ਦੇ ਵਿੱਚ ਪਹੁੰਚੇ ਹੋਏ ਸੀ। ਮੰਡੀ ਪ੍ਰਾਈਵੇਟ ਆ ਅੱਜ, ਸਰਕਾਰੀ ਨਹੀਂ ਹੈਗੀ। ਇਹ ਸਾਡੇ ਚਾਚਾ ਸੂਰਤ ਸਿੰਘ ਹੋਰੀ ਲੰਘੇ ਜਾਂਦੇ ਆ ਪਿੰਡ ਘੇਲ ਸਰਦਾਰਾਂ ਦੀ ਤੋਂ। ਤਾਂ ਸਾਡੇ ਇਲਾਕੇ ਦੇ ਬਹੁਤ ਵਪਾਰੀ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਹੋਏ ਆ। ਤਾਂ ਲੋੜ ਆ ਜਿਹੜੀ ਕਾਢ ਦੀ ਮਾਂ ਆ, ਜਿਹੜੀ ਸਮੇਂ ਤੇ ਆਪਾਂ ਨੂੰ ਜ਼ਰੂਰਤ ਜਿੱਦਾਂ ਦੀ ਚੀਜ਼ ਦੀ ਹੋਵੇ ਨਾ, ਬੰਦਾ ਮਨੁੱਖ ਇੱਕ ਐਸੀ ਚੀਜ਼ ਆ, ਉੱਦਾਂ ਦੀ ਉਹ ਚੀਜ਼ ਤਿਆਰ ਕਰ ਲੈਂਦਾ। ਤਾਂ ਮੰਡੀ ਦੇ ਵਿੱਚ ਜਿਹੜਾ ਵੱਡਾ ਫੌੜਾ ਨਾ ਗੋਹਾ ਹਟਾਉਣ ਦੇ ਲਈ, ਉਹ ਲਿਆਉਣਾ ਔਖਾ, ਹਰੇਕ ਮੰਡੀ ਚੱਕ ਕੇ ਲਿਆਉਣਾ ਨਾ ਬਹੁਤ ਔਖਾ। ਤਾਂ ਇੱਧਰ ਕਾਲੇ ਬਾਈ ਉਹਨਾਂ ਨੇ ਨਾ ਇੱਕ ਫੌੜਾ ਬਣਾਇਆ ਹੋਇਆ ਮੰਡੀਆਂ ਲਈ। ਇਹ ਕਾਲੇ ਬਾਈ, ਇਹ ਸਪੈਸ਼ਲ ਮੰਡੀਆਂ ਲਈ ਬਣਵਾਇਆ ਜੀ? ਠੀਕ ਹੈ ਜੀ। ਇਹ ਬਾਈ ਸਟੀਲ ਦਾ ਜੀ ਇਹ?
ਸਟੀਲ ਦਾ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰੇ। ਤਾਂ ਇਹ ਕਾਲੇ ਬਾਈ, ਇਹਦੀ ਹਾਈਟ ਕਿੰਨੀ ਕੁ ਹੋਊਗੀ ਇਹਦੀ?
ਇਹਦੀ ਬਾਈ ਢਾਈ ਫੁੱਟ।
ਢਾਈ ਕੁ ਫੁੱਟ ਉੱਚਾ ਹੈ ਨਾ ਜੀ। ਵੀਰੇ ਇੱਕ ਮਿੰਟ ਖੜ੍ਹੇ ਹੋ। ਤਾਂ ਲਓ ਬਾਈ ਦੋਸਤੋ, ਬਿਲਕੁਲ ਛੋਟਾ ਜਿਹਾ ਫੌੜਾ ਬਈ ਜਿਹੜਾ ਨਾ ਇਹ ਗੱਡੀ 'ਚ ਕਾਲੇ ਬਾਈ ਨਾਲ ਲੋਡ ਕਰ ਲਿਆਉਂਦੇ ਹੋ, ਆਈ ਮੰਡੀ ਘਰੇ ਲੈ ਜਾਣਾ ਤਾਂ ਆਈ ਮੰਡੀ ਨਾਲ ਲੈ ਆਉਣਾ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਲਓ ਵੀ ਦੋਸਤੋ, ਲੋੜ ਆ ਜਿਹੜੀ
ਹਥਿਆਰ ਤੇ ਵੀ ਕੰਮ ਆਉਂਦਾ ਜੇ ਕੋਈ ਤਿੰਨ ਤਿੰਨ ਪੰਜ ਕਰੇ।
ਕਾਲਾ ਬਾਈ ਕਹਿੰਦਾ ਇਹ ਹਥਿਆਰ ਦੇ ਵੀ ਕੰਮ ਆਉਂਦਾ ਜੇ ਕੋਈ ਤਿੰਨ ਪੰਜ ਕਰਦਾ, ਕਿਉਂਕਿ ਮੰਡੀ ਦਾ ਬਈ ਕੰਮ ਐਸਾ ਹੀ ਆ, ਕਈ ਵਾਰ ਸੌ ਤਰ੍ਹਾਂ ਦਾ ਬੰਦਾ ਟੱਕਰਦਾ, ਤਾਂ ਜਿਵੇਂ ਦਾ ਬੰਦਾ ਉਵੇਂ ਦਾ ਉਹਦੇ ਨਾਲ ਵਰਤਣਾ ਪੈਂਦਾ। ਤਾਂ ਇਹ ਬਈ ਦੋਸਤੋ ਕਰੋ ਚੈੱਕ, ਕਿੰਨੀ ਸੋਹਣੀ ਛੋਟੀ ਜੀ ਚੀਜ਼ ਆ, ਮੈਨੂੰ ਬੜਾ ਵਧੀਆ ਲੱਗਿਆ, ਤਾਂ ਮੈਂ ਉਹ ਉਸ ਕਰਕੇ ਵੀਡੀਓ ਬਣਾ ਲਈ। ਕਾਲਾ ਬਾਈ ਕਹਿੰਦਾ ਵੀ ਵੱਡਾ ਜਿਹੜਾ ਫੌੜਾ ਆਈ ਮੰਡੀ ਗੱਡੀ 'ਚ ਰੱਖ ਕੇ ਲਿਆਉਣਾ ਔਖਾ, ਤਾਂ ਇਹ ਛੋਟਾ ਜਿਹਾ ਆਪ ਖੁਦ ਤਿਆਰ ਕਰਵਾਇਆ, ਤਾਂ ਅੱਗੇ ਰੱਖ ਕੇ ਨਾ ਗੱਡੀ ਦੇ ਤਾਂ ਹਰ ਮੰਡੀ ਨੂੰ ਨਾਲ ਲੈ ਆਉਂਦੇ ਆ, ਇਹ ਕੈਰੀ ਕਰਨਾ ਬਹੁਤ ਸੌਖਾ। ਲਓ ਵੀ ਦੋਸਤੋ, ਦੇਖੋ ਕਿੰਨੀ ਸੋਹਣੀ ਚੀਜ਼ ਆ, ਤਾਂ ਬਾਈ ਇਹਨੀ ਛੋਟੇ ਜਿਹੇ ਨਾਲ ਚੱਕ ਲਿਆਉਂਦੇ ਆ। ਇਹ ਆ ਦੋਸਤੋ, ਜੇ ਕਿਸੇ ਸੱਜਣ ਹੋਰ ਮੰਡੀ ਆਉਂਦੇ ਆ ਤਾਂ ਉਹ ਆਈ ਮੰਡੀ ਨਹੀਂ ਲਿਜਾ ਸਕਦੇ ਫੌੜੇ ਨੂੰ ਵੱਡੇ ਨੂੰ ਨਾਲ, ਤਾਂ ਐਦਾਂ ਦੀ ਚੀਜ਼ ਤਿਆਰ ਕਰਵਾ ਲਿਓ, ਤੁਹਾਨੂੰ ਚੱਕਣਾ ਕੈਰੀ ਕਰਨਾ ਸੌਖਾ ਰਹੂਗਾ। ਲਓ ਵੀ ਦੋਸਤੋ, ਚੈਨਲ ਨੂੰ ਭਰਾਵੋ ਸਬਸਕ੍ਰਾਈਬ ਕਰਿਓ। ਇੱਧਰ ਬਾਈ ਇੰਦਰਜੀਤ ਨਹੀਂ ਖੜੇ ਆ ਝੋਟੀਆਂ ਲਈ। ਤਾਂ ਮਸਲਾ ਕੀ ਆ ਬਾਈ, ਚੈਨਲ ਆਪਣਾ ਪਹਿਲਾ ਹੈਕ ਹੋ ਗਿਆ ਸੀ, ਉਹਦੇ ਕਰਕੇ ਆਪਾਂ ਨੂੰ ਘਾਟਾ ਬਹੁਤ ਜ਼ਿਆਦਾ ਪਿਆ ਬਈ, ਬਹੁਤ ਵੱਡੀ ਤਾਦਾਦ ਦੇ ਵਿੱਚ ਸੱਜਣ ਜੁੜੇ ਹੋਏ ਸੀ। ਹੁਣ ਯਾਰ ਜ਼ੀਰੋ ਤੋਂ ਕੰਮ ਕਰ ਰਹੇ ਆ, ਤਾਂ ਤੁਹਾਡੇ ਸਾਥ ਦੀ ਲੋੜ ਆ। ਇੱਦਾਂ ਦੀਆਂ ਵੀਡੀਓ, ਇੱਕ ਅਲੱਗ ਮੈਟਰ ਤੇ ਬਣਦੀਆਂ ਵੀਡੀਓ, ਅਲੱਗ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।